ਅੱਜ ਤੁਹਾਨੂੰ ਮਿਲਾਉਂਦੇ ਆ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ, ਉਹਦੀ ਸ਼ੌਪ 'ਤੇ ਗਏ ਸੀ ਅੱਜ ਅਸੀਂ। ਮੈਂ, ਤਾਰੀ ਸਰਪੰਚ ਤੇ ਨਿੰਮਾ ਤੇ ਜੱਸੀ ਸਰਪੰਚ। ਅਸੀਂ 15 ਕਹੀਆਂ ਤਿਆਰ ਕਰਵਾਈਆਂ ਤੇ ਦੋ ਖੁਰਪੇ ਤਿਆਰ ਕਰਾਏ। ਕਈ ਚੀਜ਼ਾਂ ਅਸੀਂ ਉੱਥੋਂ ਅੱਜ ਲਿਆਂਦੀਆਂ। ਹੁਣ ਤਾਂ ਬਾਈ ਕੋਲੇ ਪ੍ਰੈਸ਼ਰ ਨਾਲ ਬਹੇ ਠੋਕਣ ਦਾ ਜੁਗਾੜ ਵੀ ਤਿਆਰ ਕਰ ਲਿਆ ਤੇ ਉਦੋਂ ਘਣ ਵਾਲੀ ਸਾਰੀਆਂ ਬਹੇ ਪਾਏ ਸੀਗੇ ਠੋਕ ਕੇ। ਤੇ ਪੂਰਾ ਕੰਮ ਤਸੱਲੀ ਬਖਸ਼ ਆ ਤੇ ਕਹੀਆਂ ਜਮਾਂ ਇੱਕ ਨੰਬਰ ਟੌਪ ਦੀਆਂ ਨੇ। ਤੇ ਨਾਲੇ ਤੁਹਾਨੂੰ ਅੰਦਰੋਂ ਦਿਖਾਉਣੇ ਆ ਸਾਰੀ ਦੁਕਾਨ ਆਪਾਂ, ਦੇਖੋ ਤੁਸੀਂ। ਕਿਹੜਾ ਮਰਜ਼ੀ ਖੇਤੀ ਨਾਲ ਸੰਬੰਧਿਤ ਤੁਸੀਂ ਸੰਦ ਤਿਆਰ ਵੀ ਕਰਾ ਸਕਦੇ ਹੋ, ਤਿਆਰ ਪਏ ਵੀ ਹੁੰਦੇ ਆ, ਲਿਜਾ ਸਕਦੇ ਹੋ। ਹੁਣ ਕੋਰੀਅਰ ਕਰਨ ਦਾ ਵੀ ਕੰਮ ਬਾਈ ਨੇ ਔਨਲਾਈਨ ਵੀ ਭੇਜਣ ਦਾ ਤੋਰ ਲਿਆ। ਦੇਖੋ ਟਰਾਇਲ ਕਿਵੇਂ ਪੱਤੀ ਇੰਚ ਵੱਢਤੀ, ਪਰ ਕਹੀ ਤੇ ਨਿਸ਼ਾਨ ਵੀ ਨਹੀਂ ਪਿਆ ਝਰੀਟ ਦਾ ਵੀ। ਤੇ ਟਰਾਇਲ ਵੀ ਦਿਖਾਇਆ ਬਾਈ ਨੇ ਸਾਨੂੰ ਕਰਕੇ। ਕਹਿੰਦਾ ਇਸੇ ਕਰਕੇ ਲੋਕ ਆਉਂਦੇ ਆ, ਆਪਾਂ ਤਸੱਲੀ ਕਰਾ ਕੇ ਬੰਦੇ ਨੂੰ ਭੇਜਦੇ ਆ। ਆਹ ਦੇਖੋ, ਆਹ ਹੋਰ ਬਾਈ ਤੋਂ ਵੀ ਲੈਣ ਆਏ ਸੀ ਬਾਈ, ਉਹਨਾਂ ਤੋਂ ਵੀ ਚੈੱਕ ਕਰਾਈ, ਉਹਨਾਂ ਵੀ ਸਾਰੇ ਮੰਨ ਗਏ ਬਾਈ ਵੀ ਬਾਕੀ ਕਹੀ ਜਿਹੜੀ ਛੁਰੀ ਆ ਜਮਾਂ ਟੌਪ ਦੀ ਆ। ਤੇ ਅਸੀਂ ਵਰਤੀਆਂ ਵੀ ਨੇ ਪਹਿਲਾਂ ਵੀ, ਤੇ ਕਹੀਆਂ ਬਾਕੀ ਤਕੜੀਆਂ ਨੇ। ਆਹ ਹੁਣ ਆਪਦਾ ਬਾਈ ਵੀਰਪਾਲ ਬਰੇਟਿਆਂ ਦੇ ਨਾਂ ਵਾਲਾ ਲੋਗੋ ਲਾਊਗਾ ਉਰੇ, ਲਿਖੂਗਾ ਨਾਂ ਆਪਦਾ। ਤੇ ਤੁਸੀਂ ਆਪਦਾ ਨਾਂ ਵੀ ਉੱਤੇ ਪਵਾ ਸਕਦੇ ਹੋ ਭਾਵੇਂ। ਤੇ ਆਹ ਦੋ ਅਸੀਂ ਲੈ ਲਏ ਖੁਰਪੇ।
ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਬਾਈ ਨਾ ਖੀਵੇ ਤੋਂ ਆਏ ਨੇ ਬਾਈ, ਬਾਈਆਂ ਨੂੰ ਕਹੀਆਂ ਦਿੱਤੀਆਂ ਨੇ 15 ਤਿਆਰ ਕਰਕੇ, ਬਹੁਤ ਹੀ ਘੈਂਟ ਆ। ਬੰਦੇ ਵੀ ਘੈਂਟ ਕੰਮ ਕਰਨ ਵਾਲੇ, ਖੁਸ਼ਤ ਵੀ ਤੇ ਕਹੀਆਂ ਵੀ ਸਿਰੇ ਬਣਾ ਕੇ ਦਿੱਤੀਆਂ ਬਾਈ। ਰੌਣਕ ਲਾਈ ਰੱਖੀ ਘੰਟਾ ਦੁਕਾਨ ਤੇ ਬਾਈਆਂ ਨੇ। ਤੇ ਕਿਵੇਂ ਲੱਗੀਆਂ ਬਾਈ ਤੁਹਾਨੂੰ? ਸਿਰਾ ਜਮਾ। ਤੇ ਬਾਈ ਕਹਿੰਦੇ ਵੀ ਕਹਿ ਕੇ ਆਏ ਸੀ ਪਿੰਡ 'ਚ ਵੀ ਡੱਗੀ ਭਰ ਕੇ ਲਿਆਵਾਂਗੇ, ਕਹਿੰਦਾ ਵੀ ਫੁੱਲ ਕਰ ਦੇ ਕੰਮ। ਧੰਨਵਾਦ ਜੀ।